ਉਸ ਟਾਈਮ ਤੇ ਉਹਨਾਂ ਨੇ ਭਰਤੀ ਕਰਾਏ ਬੰਦੇ, ਜਿਹ 'ਚ ਮੈਂ ਵੀ ਭਰਤੀ ਹੋਇਆ। ਮੈਨੂੰ ਦੋ ਵਾਰ ਇਹਨਾਂ ਨੇ, ਇੱਕ ਵਾਰ ਖੰਨੇ ਤੋਂ ਤੇ ਇੱਕ ਵਾਰ ਕਿਸੇ ਹੋਰ ਮੇਲੇ ਤੋਂ ਚੁੱਕ ਕੇ ਸਿੱਧਾ kps gill ਦੇ ਘਰ ਲੈ ਗਏ। kps gill ਦੇ ਘਰ ਲਿਜਾ ਕੇ ਤੇ ਗਜ਼ਲਾਂ ਸੁਣਾਉਣ ਸੁਣਾਉਣੀਆਂ ਪੈਂਦੀਆਂ ਸੀ ਉਹਨੂੰ। ਜਦੋਂ ਸੁਣਾਉਂਦੇ ਸੀਗੇ ਤੇ ਉਹ ਸੌਂ ਜਾਂਦਾ ਸੀ ਆਪ, ਦਾਰੂ ਦੂਰੂ ਬਹੁਤ ਪੀਂਦਾ ਸੀ। ਫਿਰ ਉਹਨੇ ਉੱਠਣਾ, ਫਿਰ ਅਸੀਂ ਗਾਉਣ ਲੱਗ ਜਾਣਾ, ਫਿਰ ਉਹਨੇ ਉੱਠਣਾ, ਸੌਂ ਜਾਣਾ, ਫਿਰ ਅਸੀਂ ਹੌਲੀ ਹੌਲੀ, ਦਿਲ ਮੇ ਇੱਕ ਲਹਿਰ ਸੀ ਉੱਠੀ ਹੈ ਅਬ ਕੋਈ ਤਾਜ਼ਾ, ਏਦਾਂ ਕਰਕੇ ਕਰਨਾ। Then ਫਿਰ ਮੈਂ ਮੈਂ ਸੋਚ ਲਿਆ ਵੀ ਮੈਂ ਨਹੀਂ ਕਰਨੀ ਨੌਕਰੀ, ਜੋ ਮਰਜ਼ੀ ਹੋ ਜਾਏ, ਕਿਸੇ ਵੀ ਕਿਸੇ ਹਾਲਤ ਵਿੱਚ ਨੌਕਰੀ ਨਹੀਂ ਕਰਾਂਗਾ। ਉਹਨਾਂ ਨੇ ਮੈਨੂੰ ਭਗੌੜਾ ਕਰਾਰ ਵੀ ਦਿੱਤਾ ਸੀ।
ਜਦੋਂ ਤੁਸੀਂ ਡੇਰਿਆਂ ਦੇ ਖਿਲਾਫ ਗੱਲ ਕੀਤੀ ਤਾਂ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ ਕਿ ਜੱਸੀ ਆਪਣੀ kps gill ਨਾਲ ਯਾਰੀ ਦਾ ਧੋਣਾ ਧੋ ਰਿਹਾ, ਇਸ ਕਰਕੇ ਸਿੱਖੀਜ਼ਮ ਦੀ ਗੱਲ ਕਰਦਾ।
ਤੇ kps gill ਨਾਲ ਮੇਰੀ ਕੋਈ ਯਾਰੀ ਹੈ ਹੀ ਨਹੀਂ ਸੀ। kps gill ਦੇ ਤੇ ਅਸੀਂ ਕਰਿੰਦੇ ਸੀ ਨਾ।
ਹੂੰ
ਉਹ ਤੇ ਮੈਂ ਇੱਕ ਸਾਲ ਦੇ ਵਿੱਚ ਉਹਦਾ ਮਤਲਬ ਉਹਦੀ ਨੌਕਰੀ ਕਰਦਾ ਸੀ ਮੈਂ।
ਹੂੰ ਕਿਹੋ ਜਿਹਾ ਟਾਈਮ ਸੀ ਉਹ?
ਭਾਜੀ, ਉਹ ਟਾਈਮ ਤੇ ਬੜਾ ਖਰਾਬ ਸੀਗਾ ਮੇਰਾ। ਮੈਂ ਜਿਸ ਇਲਾਕੇ ਚੋਂ ਆਉਂਦਾ, ਜਿਸ ਜਗ੍ਹਾ ਤੋਂ ਆਉਂਦਾ, ਉਸ ਟਾਈਮ ਤੇ ਫੈਡਰੇਸ਼ਨ ਤੇ ਸਟੂਡੈਂਟ ਯੂਨੀਅਨ ਤੇ ਸਾਰੀ ਪੈਰਲਲ ਚੱਲ ਰਹੀ ਸੀ। ਤੇ ਫਿਰ ਜਦੋਂ ਉਸ ਟਾਈਮ ਤੇ ਕੀ ਹੁੰਦਾ, ਤੁਸੀਂ ਬਹੁਤ ਆਸਰੇ ਲੱਭਦੇ ਹੋ ਵੀ ਤੁਹਾਨੂੰ। ਮੇਰੇ ਡੈਡੀ ਜਿਹੜੇ ਸੀ ਉਹ ਚਾਹੁੰਦੇ ਸੀ ਮੈਂ ਨੌਕਰੀ ਕਰਾਂ, ਉਹ ਤੇ ਗਾਉਣ ਤੇ ਕਦੀ ਦਿੰਦੇ ਨਹੀਂ ਸੀ। ਫਿਰ ਜਦੋਂ ਕਾਮਯਾਬੀ ਮਿਲੀ ਨਹੀਂ ਸੀ ਰਹੀ ਕਿਸੇ ਵੀ ਪਾਸੇ, ਤੇ ਫਿਰ ਮੈਂ ਪੁਲਿਸ ਜੁਆਇਨ ਕੀਤੀ।
ਹੂੰ
ਪੰਮੀ ਬਾਈ ਉਹਨਾਂ ਨੇ ਇੱਕ ਪੰਮੀ ਬਾਈ ਉਹਨਾਂ ਨੇ ਬੜੇ ਲੋਕਾਂ ਦਾ ਉਸ ਟਾਈਮ ਤੇ ਭਲਾ ਕੀਤਾ। ਚਲੋ ਆਪਾਂ ਉਹਨੂੰ ਉਲਟ ਵੀ ਲੈ ਲੈਂਦੇ ਵੀ ਇਹਨਾਂ ਨੇ ਜੀ ਇੱਦਾਂ ਕੀਤਾ। ਉਹ ਦੇਖੋ, ਜਿਹੜੇ ਕਲਚਰ ਵਾਲੇ ਬੰਦੇ ਉਹਨਾਂ ਦਾ ਤੇ ਮੁੰਡਿਆਂ ਦਾ ਨੁਕਸਾਨ ਕਰਨ ਦੇ ਵਿੱਚ ਕੋਈ ਉਹ ਹੱਥ ਨਹੀਂ ਆ।
ਜੀ।
ਉਹ ਤੇ ਵਿਚਾਰੇ ਆਪਣੀ ਨੌਕਰੀਆਂ ਲੱਭਦੇ ਸੀ। ਉਹ ਹਰ ਬੰਦਾ ਹੀ ਲੱਭਦਾ, ਮੈਂ ਵੀ ਲੱਭਦਾ, ਤੁਸੀਂ ਵੀ, ਸਾਰੀ ਦੁਨੀਆ ਹੀ ਲੱਭਦੀ ਹੈ। ਤੇ ਉਸ ਟਾਈਮ ਤੇ ਉਹਨਾਂ ਨੇ ਭਰਤੀ ਕਰਾਏ ਬੰਦੇ, ਜਿਹ 'ਚ ਮੈਂ ਵੀ ਭਰਤੀ ਹੋਇਆ। ਮੈਨੂੰ ਦੋ ਵਾਰ ਇਹਨਾਂ ਨੇ, ਇੱਕ ਵਾਰ ਖੰਨੇ ਤੋਂ ਤੇ ਇੱਕ ਵਾਰ ਕਿਸੇ ਹੋਰ ਮੇਲੇ ਤੋਂ ਚੁੱਕ ਕੇ ਸਿੱਧਾ kps gill ਦੇ ਘਰ ਲੈ ਗਏ। ਤੇ kps gill ਦੇ ਘਰ ਲਿਜਾ ਕੇ ਤੇ ਗਜ਼ਲਾਂ ਸੁਣਾਉਣ ਸੁਣਾਉਣੀਆਂ ਪੈਂਦੀਆਂ ਸੀ ਉਹਨੂੰ। ਜਦੋਂ ਸੁਣਾਉਂਦੇ ਸੀਗੇ ਤੇ ਉਹ ਸੌਂ ਜਾਂਦਾ ਸੀ ਆਪ, ਦਾਰੂ ਦੂਰੂ ਬਹੁਤ ਪੀਂਦਾ ਸੀਗਾ। ਤੇ ਉਹ ਜਦੋਂ ਫਿਰ ਉਹਨੇ ਉੱਠਣਾ, ਫਿਰ ਅਸੀਂ ਗਾਉਣ ਲੱਗ ਜਾਣਾ, ਫਿਰ ਉਹਨੇ ਉੱਠਣਾ, ਸੌਂ ਜਾਣਾ, ਫਿਰ ਅਸੀਂ ਹੌਲੀ ਹੌਲੀ, ਦਿਲ ਮੇ ਇੱਕ ਲਹਿਰ ਸੀ ਉੱਠੀ ਹੈ ਅਬ ਕੋਈ ਤਾਜ਼ਾ, ਏਦਾਂ ਕਰਕੇ ਕਰਨਾ। Then ਫਿਰ ਮੈਂ ਮੈਂ ਸੋਚ ਲਿਆ ਵੀ ਮੈਂ ਨਹੀਂ ਕਰਨੀ ਨੌਕਰੀ, ਜੋ ਮਰਜ਼ੀ ਹੋ ਜਾਏ, ਕਿਸੇ ਵੀ ਕਿਸੇ ਹਾਲਤ ਵਿੱਚ ਨੌਕਰੀ ਨਹੀਂ ਕਰਾਂਗਾ। ਉਹਨਾਂ ਨੇ ਮੈਨੂੰ ਭਗੌੜਾ ਕਰਾਰ ਵੀ ਦਿੱਤਾ ਸੀ।
ਅੱਛਾ।
ਹਾਂ, ਪਰ ਮੈਂ ਨਹੀਂ ਕੀਤੀ ਨੌਕਰੀ ਉਸ ਟਾਈਮ। ਸੋ ਉਹ ਉਹਦੇ ਉਹਦੇ ਨਾਲ ਤੇ ਯਾਰੀ ਸਾਡੀ ਕੀ ਹੋ ਸਕਦੀ? ਤੁਸੀਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, K P S Gill Delhi ਰਿਹਾ ਉਸ ਤੋਂ ਬਾਅਦ, ਹਾਕੀ ਦਾ ਵੀ ਉਹ ਬਣ ਗਿਆ।
ਜੀ।
ਮੇਰਾ ਤਾਂ ਤੁਸੀਂ ਜੇ ਗੱਲ ਕਰ ਰਹੇ ਹੋ ਵੀ ਮੈਂ ਜੇ ਸਾਰੇ ਬੰਦਿਆਂ ਦੇ ਨਾਲ ਇੰਨਾ ਬਹਿਣ ਖਲੋਣ ਸੀਗਾ, ਤੇ K P S Gill ਵੀ ਤੇ ਉਸ ਫੀਲਡ ਦਾ ਹੀ ਬੰਦਾ ਸੀ ਨਾ, ਉਸ ਲੈਵਲ ਦਾ ਹੀ ਬੰਦਾ ਸੀ ਨਾ ਉਹ, ਮਤਲਬ ਇਹ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਬੈਠ ਉੱਠ ਰਿਹਾ ਸੀਗਾ।
ਬਿਲਕੁਲ ਠੀਕ।
ਮੈਨੂੰ ਇਹ ਵੀ ਪਤਾ ਲੱਗ ਰਿਹਾ ਸੀ ਵੀ K P S Gill ਬਹੁਤ ਪੜ੍ਹ ਲਿਖ ਰਿਹਾ, ਕੁਝ ਕਿਤਾਬਾਂ ਬਹੁਤ ਪੜ੍ਹਦਾ ਸੀਗਾ ਉਹ।
ਜੀ।
ਕੁਛ ਜਦੋਂ ਅਸੀਂ ਪੁਲਿਸ ਵਿੱਚ ਸੀਗੇ, ਸਾਨੂੰ ਕਿਹਾ ਵੀ ਇਹ ਗੁਰੂ ਨਾਨਕ ਸਾਹਿਬ ਦੀ ਇੱਕ ਕਿਤਾਬ ਹੁੰਦੀ ਸੀ, ਉਹਦੇ ਉਹਦੇ ਉੱਤੇ ਕਿਸੇ ਪਾਕਿਸਤਾਨ ਦੇ ਬੰਦੇ ਨੇ ਲਿਖੀ ਸੀ, ਉਹ ਪੈਦਾ ਕਰਨੀ ਸੀ। ਫਿਰ ਇੱਕ ਐਸ ਐਸ ਪੀ ਦੀ ਡਿਊਟੀ ਲਾਈ, ਉਹਨੇ ਪਾਕਿਸਤਾਨ ਦੇ ਲੋਕਾਂ ਨੂੰ ਫੋਨ ਕੀਤਾ। ਮੈਂ ਇਹ ਵੀ ਇੱਕ ਉਹਦਾ ਪੱਖ ਸੀਗਾ।
ਠੀਕ ਹੈ।
ਉਹ ਜਿੰਨਾ ਟਾਈਮ ਵੀ ਦਿੱਲੀ ਰਿਹਾ, ਮੇਰੇ ਕਦੀ ਕਦੀ ਸਾਹਮਣੇ ਹੁੰਦਾ ਸੀ, ਮੈਂ ਕਦੀ ਉਹਨੂੰ ਮਿਲਿਆ ਨਹੀਂ। ਇੱਕ ਘਰ ਦੇ ਵਿੱਚ, ਹੁਣ ਮੈਨੂੰ ਫਿਰ ਉਹ ਯਾਦ ਆ ਜਾਏਗਾ ਵੀ ਉਹ ਕਿਸ ਦੇ ਘਰ ਸੀਗਾ ਜਿੱਥੇ ਮੈਨੂੰ ਕੋਈ ਬੰਦਾ ਜਿੱਦਾਂ ਥਰੂ ਥਰੂ ਬੰਦੇ ਨਹੀਂ ਲੈ ਜਾਂਦੇ ਵੀ ਯਾਰ ਜੱਸੀ ਜਾਣਾ ਹੈ, ਚੱਲਣਾ ਯਾਰ, ਆਪਣੇ ਬਹੁਤ ਯਾਰ ਆ ਯਾਰ, ਉਹ ਬੰਦੇ ਇੱਦਾਂ ਆ, ਇਹ ਆ ਉਹ ਆ।
ਠੀਕ ਹੈ।
ਉਹਦੇ ਡਿਨਰ ਤੇ ਲੈ ਕੇ ਗਏ। K P S Gill ਉੱਥੇ ਪਿਆਨੋ ਵਜਾਉਂਦਾ ਸੀ, ਪਿਆਨੋ ਵਜਾਉਣ ਲੱਗ ਗਿਆ ਸੀ, ਉਹ ਪਿਆਨੋ ਸਿੱਖਣ ਲੱਗ ਗਿਆ ਸੀ।
ਅੱਛਾ।
ਉਸ ਦਿਨ ਮੈਨੂੰ ਪਤਾ ਲੱਗਿਆ ਸੀ। K P S Gill ਨੇ ਕਿਹਾ ਕਿ ਵੀ ਇਹਨੂੰ ਵੀ ਉਹਨੇ ਇਸ਼ਾਰਾ ਕੀਤਾ ਵੀ ਇਹਨੂੰ ਲੈ ਕੇ ਆ ਵੀ ਇੱਥੇ ਗਾਉਂਦੇ ਆ, ਕਿਉਂਕਿ ਅਸੀਂ ਮਹਿਫਲਾਂ ਮੁਹਫਲਾਂ 'ਚ ਗਾਉਂਦੇ ਰਹਿੰਦੇ ਸੀ। ਮੈਂ ਉਹਦੇ ਨੇੜੇ ਵੀ ਨਹੀਂ ਗਿਆ। ਮੈਂ ਕਿਹਾ ਮੈਂ ਕਿਹਾ ਨਹੀਂ, ਮੈਂ ਇਸ ਬੰਦੇ ਦੇ ਨੇੜੇ ਨਹੀਂ ਜਾਣਾ। ਇੱਦਾਂ ਮੈਂ ਉਸ ਬੰਦੇ ਤੋਂ ਦੂਰ ਰਿਹਾ। ਹੁਣ ਵੀ ਉਹਨਾਂ ਦੀ ਬੇਟੀ ਹੈ, ਪਤਾ ਨਹੀਂ ਕੌਣ ਹੈ, ਉਹ ਉਹਨੇ ਵੀ ਮੈਨੂੰ ਬਾਅਦ ਦੇ ਵਿੱਚ ਕਿਹਾ ਕਿ ਤੁਸੀਂ ਵੀ ਉਹਨਾਂ ਦੇ ਖਿਲਾਫ ਬੋਲਦੇ ਹੋ। ਮੈਂ ਕਿਹਾ ਤੇਰਾ ਪਿਓ ਹੈ, ਪਰ ਸਾਡੇ ਪੰਜਾਬ ਵਾਸਤੇ ਉਹ ਬਹੁਤ ਵਧੀਆ ਬੰਦਾ ਨਹੀਂ ਸੀ। ਉਹਨੇ ਸਾਡੇ ਮੁੰਡਿਆਂ ਦਾ ਬਹੁਤ ਨੁਕਸਾਨ ਕੀਤਾ ਹੈ ਨਾ। ਮੈਂ ਉਸ ਪੋਲੀਟੀਕਲ ਸਿਨੈਰੀਓ 'ਚ ਨਹੀਂ ਪੈਣਾ ਚਾਹੁੰਦਾ, ਗਲਤ ਠੀਕ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਮੈਂ, ਪਰ ਜਿਹੜੇ ਗਲਤ ਹੁੰਦੇ, ਜਿਹੜੇ ਦੇਖੋ ਇੱਕ ਜਿਹੜਾ ਕੋਈ ਬੰਦਾ ਮਿਸ਼ਨ ਲੈ ਕੇ ਚੱਲਿਆ ਉਹ ਕੀ ਕਰ ਰਿਹਾ, ਤੇ ਇੱਕ ਜਿਹੜੇ ਆਰਮੀ ਜਾਂ ਪੁਲਿਸ ਆ ਉਹ ਕੀ ਕਰ ਰਹੀ ਹੈ ਨਾ।
ਠੀਕ ਹੈ ਤੁਹਾਡੀ ਗੱਲ।
ਤੇ ਮੈਂ ਮੇਰੇ ਮੇਰੀ ਪ੍ਰੋਬਲਮ ਰਹੀ ਉਹਦੇ ਨਾਲ।